Satnam Waheguru Sahib JIO. ਬੈਰਾੜੀ ਮਹੱਲਾ ਚੌਥਾ। ਜਪ ਮਨ RAM ਨਾਮ ਨਿਸਤਾਰਾ, ਕੋਟ ਕੋਟੰਤਰ ਕੇ ਪਾਪ ਸਭ ਖੋਵੈ, ਹਰ ਭਵਜਲ ਪਾਰ ਉਤਾਰਾ। ਰਹਾਉ। ਇਹ ਸ਼ਬਦ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਰਾਗ ਬੈਰਾੜੀ ਦੇ ਵਿੱਚ ਸੱਤ ਸੌ ਵੀਹ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਜਪ ਮਨ, ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਸਿਮਰ। RAM ਨਾਮ ਨਿਸਤਾਰਾ, ਜਿਹੜੇ ਪਰਮਾਤਮਾ ਦਾ ਨਾਮ ਨੂੰ ਜਦੋਂ ਸਿਮਰੇਗਾ ਉਹਦੇ ਨਾਲ ਤੇਰਾ ਪਾਰ ਉਤਾਰਾ ਹੋ ਜਾਏਗਾ। ਨਿਸਤਾਰਾ ਕਹਿੰਦੇ ਨੇ ਪਾਰ ਉਤਾਰੇ ਨੂੰ। ਕੋਟ ਕਟੰਤਰ ਕੇ, ਇੱਕ ਕੋਟ ਕਹਿੰਦੇ ਨੇ ਕਿੱਲੇ ਨੂੰ, ਇੱਕ ਕੋਟ ਕਹਿੰਦੇ ਨੇ ਕਰੋੜਾਂ ਨੂੰ। ਕੋਟ ਕਟੰਤਰ ਕੇ, ਅਨੇਕਾਂ ਕਿੱਲਿਆਂ ਦੇ, ਅਨੇਕਾਂ ਜੂਨਾਂ ਦੇ ਪਾਪ ਸਭ ਖੋਵੈ। ਸਭ ਕਹਿੰਦੇ ਨੇ ਸਾਰੇ, ਖੋਵੈ ਨਾਸ ਕਰਦਾ ਹੈ। ਹਰ ਹੇ ਹਰੀ ਭਵਜਲ ਸੰਸਾਰ ਸਮੁੰਦਰ, ਪਾਰ ਉਤਾਰਾ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲਾ ਪਰਮਾਤਮਾ ਦਾ ਨਾਮ। ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਜਪਿਆ ਕਰ, ਇਹ ਨਾਮ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਕਰ ਦਿੰਦਾ ਹੈ। ਪਰਮਾਤਮਾ ਦਾ ਨਾਮ ਅਨੇਕਾਂ ਜੂਨਾਂ ਦੇ ਕੀਤੇ ਪਾਪ ਨਾਸ ਕਰ ਦਿੰਦਾ ਹੈ। ਪਰਮਾਤਮਾ ਸਿਮਰਨ ਕਰਨ ਵਾਲੇ ਜੀਵ ਨੂੰ ਸੰਸਾਰ ਸਮੁੰਦਰ ਤੋਂ ਪਾਰ ਲਗਾ ਦਿੰਦਾ ਹੈ। ਕਾਇਆ ਨਗਰ ਬਸਤ ਹਰ ਸੁਆਮੀ, ਹਰ ਨਿਰਭਉ ਨਿਰਵੈਰ ਨਿਰੰਕਾਰਾ। ਹਰ ਨਿਕਟ ਵਸਤ ਕਛ ਨਦਰ ਨ ਆਵੈ, ਹਰ ਲਾਧਾ ਗੁਰ ਵਿਚਾਰਾ।
ਕਾਇਆ ਨਗਰ, ਕਾਇਆ ਕਹਿੰਦੇ ਨੇ ਸਰੀਰ ਨੂੰ, ਨਗਰ ਨਗਰ ਦੇ ਵਿੱਚ। ਬਸਤ ਹਰ ਸੁਆਮੀ, ਉਹ ਅਕਾਲ ਪੁਰਖ ਪਰਮਾਤਮਾ ਵਸਦਾ ਹੈ। ਨਿਰਭਉ ਨਿਰਵੈਰ, ਉਹ ਬਿਨਾਂ ਡਰ ਤੋਂ, ਨਿਰਵੈਰ ਬਿਨਾਂ ਕਿਸੇ ਦੇ ਨਾਲ ਵੈਰ ਤੋਂ। ਨਿਰੰਕਾਰਾ, ਉਸ ਉੱਤੇ ਮਾਇਆ ਦੀ ਕਾਲਖ ਆਪਣਾ ਜ਼ੋਰ ਨਹੀਂ ਪਾ ਸਕਦੀ। ਹਰ ਨਿਕਟ ਵਸਤ ਕਛ ਨਦਰ ਨ ਆਵੈ। ਉਹ ਅਕਾਲ ਪੁਰਖ ਪਰਮਾਤਮਾ ਸਾਡੇ ਇੰਨਾ ਨੇੜੇ ਵਸਦਾ ਹੈ। ਹਰ ਨਿਕਟ ਵਸਤੈ, ਨਿਕਟ ਨੇੜੇ, ਕਛ ਨਦਰ ਨ ਆਵੈ, ਪਰ ਫੇਰ ਵੀ ਕੁਛ ਨਜ਼ਰ ਨਹੀਂ ਆਉਂਦਾ। ਹਰ ਲਾਧਾ, ਉਹ ਅਕਾਲ ਪੁਰਖ ਪਰਮਾਤਮਾ ਲੱਭਦਾ ਹੈ। ਗੁਰ ਵਿਚਾਰਾ, ਪਰਮਾਤਮਾ ਦੇ ਨਾਮ ਦੀ ਗੁਰੂ ਦੀ ਦਿੱਤੀ ਸੂਝ ਨਾਲ, ਗੁਰੂ ਦੀ ਕੀਤੀ ਸਿਫਤ ਸਲਾਹ ਦੇ ਨਾਲ। ਹੇ ਭਾਈ, ਮਾਲਕ ਪ੍ਰਭੂ ਸਾਡੇ ਸਰੀਰ ਸ਼ਹਿਰ ਵਿੱਚ ਵਸਦਾ ਹੈ, ਫਿਰ ਵੀ ਉਸ ਨੂੰ ਕੋਈ ਡਰ ਨਹੀਂ ਪਾਉਂਦਾ, ਉਸ ਨੂੰ ਕਿਸੇ ਨਾਲ ਵੈਰ ਨਹੀਂ, ਉਸ ਦਾ ਕੋਈ ਖਾਸ ਆਕਾਰ ਨਹੀਂ। ਪਰਮਾਤਮਾ ਸਦਾ ਸਾਡੇ ਨੇੜੇ ਵਸਦਾ ਹੈ, ਪਰ ਸਾਨੂੰ ਦਿਸਦਾ ਨਹੀਂ। ਹਾਂ, ਗੁਰੂ ਦੀ ਬਖਸ਼ੀ ਸੂਝ ਨਾਲ ਉਹ ਹਰੀ ਲੱਭ ਪੈਂਦਾ ਹੈ। ਹਰਿ ਆਪੇ ਸ਼ਾਹੋ ਸ਼ਰਾਫ ਰਤਨ ਹੀਰਾ, ਹਰ ਆਪ ਕੀਆ ਪਸਾਰਾ। ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਬਿਹਾਂਜੇ, ਸੋ ਸ਼ਾਹੋ ਸੱਚਾ ਵਣਜਾਰਾ। ਗੁਰੂ ਦੀ ਬਖਸ਼ੀ ਸੂਝ ਨਾਲ ਇਹ ਸਮਝ ਆ ਜਾਂਦੀ ਹੈ। ਹਰਿ ਆਪੇ ਸ਼ਾਹ, ਉਹ ਪਰਮਾਤਮਾ ਆਪ ਹੀ ਸ਼ਾਹ ਹੈ, ਆਪ ਹੀ ਸਰਾਫ ਹੈ, ਆਪ ਹੀ ਰਤਨ ਹੈ, ਆਪ ਹੀ ਹੀਰਾ ਹੈ। ਹਰਿ ਆਪ ਕੀਆ ਪਸਾਰਾ, ਆਪ ਆਪ ਹੀ ਪਸਾਰਾ, ਇਹ ਸੰਸਾਰ ਦਾ ਖਿਲਾਰਾ ਬਣਾਇਆ ਹੋਇਆ ਹੈ। ਨਾਨਕ, ਹੇ ਨਾਨਕ, ਜਿਸ ਕਿਰਪਾ ਕਰੇ, ਜਿਸ ਉੱਤੇ ਉਹ ਅਕਾਲ ਪੁਰਖ ਪਰਮਾਤਮਾ ਕਿਰਪਾ ਕਰਦਾ ਹੈ, ਸੋ ਹਰ ਨਾਮ ਬਿਹਾਂਜੇ, ਉਹ ਜੀਵ ਹੀ ਪਰਮਾਤਮਾ ਦੇ ਨਾਮ ਨੂੰ ਬਿਹਾਂਜਦਾ ਹੈ। ਸੋ ਸ਼ਾਹੋ ਸੱਚਾ ਵਣਜਾਰਾ, ਉਹੀ ਸ਼ਾਹ ਹੈ, ਉਹੀ ਸੱਚਾ ਸਦਾ ਥਿਰ ਹਰ ਨਾਮ ਦਾ ਵਣਜਾਰਾ, ਵਣਜ ਕਰਨ ਵਾਲਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਗੁਰੂ ਦੀ ਬਖਸ਼ੀ ਮੱਤ ਨਾਲ ਇਹ ਸਮਝ ਆ ਜਾਂਦੀ ਹੈ, ਪਰਮਾਤਮਾ ਆਪ ਹੀ ਹੀਰਾ ਹੈ, ਆਪ ਹੀ ਰਤਨ ਹੈ, ਆਪ ਹੀ ਇਸ ਨੂੰ ਬਿਹਾਂਜਣ ਵਾਲਾ ਸ਼ਾਹ ਹੈ, ਸਰਾਫ ਹੈ। ਉਸਨੇ ਆਪ ਹੀ ਇਹ ਜਗਤ ਦਾ ਖਿਲਾਰਾ ਰਚਿਆ ਹੋਇਆ ਹੈ। ਹੇ ਨਾਨਕ, ਜਿਸ ਮਨੁੱਖ ਉੱਤੇ ਪਰਮਾਤਮਾ ਕਿਰਪਾ ਕਰਦਾ ਹੈ, ਉਸ ਮਨੁੱਖ ਉਸ ਪਰਮਾਤਮਾ ਦਾ ਨਾਮ ਬਿਹਾਂਜਦਾ ਹੈ। ਉਹ ਮਨੁੱਖ ਨਾਮ ਰਤਨ ਦਾ ਸ਼ਾਹੂਕਾਰ ਬਣ ਜਾਂਦਾ ਹੈ। ਉਹ ਸਦਾ ਇਸ ਨਾਮ ਰਤਨ ਦਾ ਵਣਜ ਕਰਦਾ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।